Dhart Suhaavi channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਫੇਰ ਗੱਲਬਾਤ ਕਰਦੇ ਹਾਂ ਪੰਜਾਬ ਦੀ ਖੇਤੀਬਾੜੀ ਦੀ ਤੇ ਖੇਤੀਬਾੜੀ ਦੇ ਲਈ ਜਿਹੜਾ ਪਾਣੀ ਚਾਹੀਦਾ ਹੈ ਉਹਨਾਂ ਮਸਲਿਆਂ ਉੱਪਰ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਜਿਹੜੇ ਦਰਿਆ ਨੇ ਉਹਨਾਂ ਦੇ ਵਿੱਚੋਂ ਪਾਣੀ ਹੈ ਉਹ ਦਿਨ ਬ ਦਿਨ ਲੁੱਟਿਆ ਜਾ ਰਿਹਾ ਹੈ, ਪਰ ਕੀ ਤੁਹਾਨੂੰ ਪਤਾ ਹੈ ਕਿ ਪੰਜਾਬ 'ਚ ਪਹਿਲੀ ਵਾਰੀ ਨਹਿਰਾਂ ਕਦੋਂ ਕੱਢੀਆਂ ਗਈਆਂ? ਅਸੀਂ ਅਕਸਰ ਅੰਗਰੇਜ਼ਾਂ ਦਾ ਨਾਂ ਸੁਣਦੇ ਹਾਂ, ਪਰ ਇਹ ਪੂਰਾ ਸੱਚ ਨਹੀਂ ਹੈਗਾ। ਸੋ ਆਓ ਅੱਜ ਇਸ ਵੀਡੀਓ 'ਚ ਦੇਖੀਏ ਕਿ ਪੰਜਾਬ ਦੇ ਵਿੱਚ ਨਹਿਰਾਂ ਕਦੋਂ ਕੱਢੀਆਂ ਗਈਆਂ, ਕਿਹੜੇ-ਕਿਹੜੇ ਦਰਿਆਵਾਂ 'ਚੋਂ ਕੱਢੀਆਂ ਗਈਆਂ ਤੇ ਪੰਜਾਬ ਦਾ ਕਿੰਨਾ ਕੁ ਰਕਬਾ ਜਿਹੜਾ ਖੇਤੀ ਦਾ ਉਹ ਨਹਿਰਾਂ ਦੇ ਪਾਣੀ ਹੇਠਾਂ ਹੈਗਾ। ਇਹਨਾਂ ਨਹਿਰਾਂ ਦੇ ਸਿਸਟਮ ਨੂੰ ਜਾਣਨ ਤੋਂ ਪਹਿਲਾਂ ਚਲੋ ਇਤਿਹਾਸ ਵੱਲ ਚੱਲਦੇ ਹਾਂ। ਸੋ ਇਹ ਇਤਿਹਾਸ ਜਿਹੜਾ ਕਿ 17ਵੀਂ ਸਦੀ ਦਾ ਇਤਿਹਾਸ ਹੈ, ਜਦੋਂ ਸਾਰਾ ਪੰਜਾਬ ਇਕੱਠਾ ਹੁੰਦਾ ਸੀ। ਸੋ ਉਦੋਂ ਪੰਜਾਬ ਦੀ ਸਰਜ਼ਮੀਂ ਉੱਪਰ 6 ਦਰਿਆ ਸਿੰਧ, ਚਨਾਬ, ਜਿਹਲਮ, ਬਿਆਸ, ਰਾਵੀ ਤੇ Sutlej ਇਹ ਵਗਦੇ ਸਨ ਤੇ ਅੱਜ ਵੀ ਵਗ ਰਹੇ ਨੇ। ਸੋ ਪਹਿਲੀ ਵਾਰੀ ਇਹਨਾਂ ਦਰਿਆਵਾਂ ਨੂੰ ਠੱਲਣ ਦਾ ਕੰਮ ਕੀਤਾ ਗਿਆ 17ਵੀਂ ਸਦੀ 'ਚ, ਜਦੋਂ ਮੁਗਲ ਸਾਮਰਾਜ ਵੱਲੋਂ ਇੱਕ ਨਹਿਰ ਕੱਢੀ ਗਈ ਰਾਵੀ ਦਰਿਆ ਦੇ ਵਿੱਚੋਂ ਤੇ ਉਹਦਾ ਪਾਣੀ ਲਾਹੌਰ ਤੱਕ ਲਿਜਾਇਆ ਗਿਆ। ਪਰ ਇਸ ਨਹਿਰ ਦੇ ਵਿੱਚੋਂ ਸਿੰਚਾਈ ਦੇ ਲਈ ਪਾਣੀ ਵਰਤਣ ਦੀ ਕੋਈ ਬਹੁਤੀ ਮਿਸਾਲ ਨਹੀਂ ਮਿਲਦੀ। ਸੋ ਉਸ ਤੋਂ ਬਾਅਦ 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੌਰਾਨ ਇਹ ਕਿਹਾ ਗਿਆ ਹੈ ਕਿ ਇਸੇ ਨਹਿਰ ਦੇ ਵਿੱਚੋਂ ਪਾਣੀ ਅੰਮ੍ਰਿਤਸਰ ਸ਼ਹਿਰ ਵੱਲ ਵੀ ਡਿਵਰਟ ਕੀਤਾ ਗਿਆ ਹੈ। ਸੋ ਥੋੜ੍ਹਾ ਜਿਹਾ ਅੱਗੇ ਆਉਣੇ ਆ, ਜਦੋਂ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰਦੇ ਨੇ 1839 ਦੇ ਵਿੱਚ, ਤੇ ਉਸ ਤੋਂ 10 ਸਾਲ ਬਾਅਦ ਅੰਗਰੇਜ਼ ਪੂਰੇ ਪੰਜਾਬ ਦੇ ਉੱਪਰ ਕਬਜ਼ਾ ਕਰਦੇ ਆ ਤੇ ਸਭ ਤੋਂ ਪਹਿਲਾ ਕੰਮ ਉਹਨਾਂ ਨੇ ਇਹ ਕੀਤਾ ਕਬਜ਼ਾ ਕਰਨ ਤੋਂ ਬਾਅਦ 'ਚ ਕਿ ਉਹਨਾਂ ਨੇ ਇਹ ਦੇਖਿਆ ਕਿ ਪੰਜਾਬ ਦਾ ਬਹੁਤਾ ਇਲਾਕਾ ਬੇਆਬਾਦ ਪਿਆ ਸੀ, ਖਾਸ ਕਰਕੇ ਜਿਹੜਾ pakistani Punjab ਦਾ ਇਲਾਕਾ ਹੈ। ਸੋ ਅੰਗਰੇਜ਼ਾਂ ਨੇ ਇਹ ਪੋਟੈਂਸ਼ੀਅਲ ਦੇਖਿਆ ਕਿ ਇਸ ਇਲਾਕੇ ਨੂੰ ਆਬਾਦ ਕੀਤਾ ਜਾ ਸਕਦਾ ਹੈ, ਤਾਂ ਉਹਨਾਂ ਨੇ ਫਿਰ ਸਭ ਤੋਂ ਪਹਿਲਾਂ ਇਹ ਸਕੀਮ ਬਣਾਈ ਕਿ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਸੋ ਪਾਣੀ ਦੇ ਲਈ ਕਿਉਂਕਿ ਦਰਿਆ ਆਸੇ-ਪਾਸੇ ਵਗ ਰਹੇ ਸਨ, ਸੋ ਉਹਨਾਂ ਨੇ ਦਰਿਆਵਾਂ ਦੇ ਵਿੱਚੋਂ ਪਾਣੀ ਵਰਤਣ ਦੀ ਇੱਕ ਸਕੀਮ ਬਣਾਈ ਤੇ ਇਸੇ ਸਕੀਮ ਤਹਿਤ ਪਹਿਲੀ ਨਹਿਰ ਜਿਹੜੀ ਮਾਡਰਨ ਆਪਾਂ ਸਮੇਂ ਵਿੱਚ ਕਹਿ ਸਕਦੇ ਹਾਂ, ਉਹ 1859 ਦੇ ਵਿੱਚ ਬਣਾਈ ਗਈ ਰਾਵੀ ਦਰਿਆ ਦੇ ਵਿੱਚੋਂ, ਤੇ ਉਸ ਨਹਿਰ ਦਾ ਨਾਂ ਹੈਗਾ ਅੱਪਰ ਬਾਰੀ ਦੁਆਬ ਕਨਾਲ। ਸੋ ਦੁਆਬ ਦੋ ਦਰਿਆਵਾਂ ਦੇ ਵਿਚਾਲੜਾ ਇਲਾਕਾ, ਸੋ ਰਾਵੀ ਤੇ ਬਿਆਸ ਦੇ ਜਿਹੜਾ ਵਿਚਾਲੇ ਇਲਾਕਾ ਹੈਗਾ ਅੰਮ੍ਰਿਤਸਰ, ਗੁਰਦਾਸਪੁਰ, ਲਾਹੌਰ ਦਾ। ਸੋ ਇਹਨਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪਹਿਲੀ ਵਾਰੀ ਨਹਿਰੀ ਪਾਣੀ ਦਾ ਪ੍ਰਬੰਧ ਕੀਤਾ ਗਿਆ। ਸੋ ਪਹਿਲੀ ਵਾਰੀ ਸਿੰਚਾਈ ਹੋਈ ਹੈ। ਸੋ ਇਹ ਸ਼ੁਰੂ ਹੋਈ ਹੈ 1859 ਦੇ ਵਿੱਚ। ਸੋ ਅੱਜ ਇਸ ਗੱਲ ਨੂੰ ਲਗਭਗ 165 ਸਾਲ ਹੋ ਚੁੱਕੇ ਨੇ।
ਬਹੁਤੇ ਲੋਕਾਂ ਨੇ ਪਹਿਲੀ ਵਾਰੀ ਦੇਖਿਆ ਸੀ ਕਿ ਉਹਨਾਂ ਦੇ ਖੇਤਾਂ ਵਿੱਚ ਪਾਣੀ ਆ ਰਿਹਾ ਤੇ ਉਹ ਪਾਣੀ ਕਿਸੇ ਨਹਿਰ ਚੋਂ ਆ ਰਿਹਾ, ਕਿਸੇ ਦਰਿਆ ਚੋਂ ਆ ਰਿਹਾ। ਸੋ ਇਹ ਵਾਕਈ ਅਚੰਭੇ ਵਾਲੀ ਗੱਲ ਸੀਗੀ। ਸੋ ਇਹਦੇ ਨਾਲ ਕੀ ਹੋਇਆ ਕਿ ਉਹ ਇਲਾਕੇ ਵਸਣ ਲੱਗੇ, ਬਾਕੀ ਇਲਾਕਿਆਂ ਦੇ ਵਿੱਚ ਲੋਕ ਉੱਥੇ ਵਸਾਏ ਜਾਣ ਲੱਗੇ। ਸੋ ਅੰਗਰੇਜ਼ਾਂ ਦੀ ਇਹ ਸਕੀਮ ਸੀ ਕਿ ਇਹਨਾਂ ਸਾਰਿਆਂ ਇਲਾਕਿਆਂ ਨੂੰ ਵਸਾਈਏ। ਸੋ ਜਿਹੜਾ ਆਪਾਂ ਸੁਣਦੇ ਹਾਂ ਕਿ ਬਾਰ ਦੇ ਇਲਾਕੇ ਵਸਾਏ, ਸੋ ਇਹ ਅਲੱਗ-ਅਲੱਗ ਦਰਿਆਵਾਂ ਦੇ ਵਿਚਾਲੇ ਜਿਹੜੀ ਜਗ੍ਹਾ ਹੈਗੀ ਹੈ, ਉਹਨਾਂ 'ਚ ਨਹਿਰਾਂ ਕੱਢ ਕੇ ਉਹਨਾਂ ਨੇ ਇਹ ਬਾਰਾਂ ਵਸਾਈਆਂ ਤੇ ਜਿਹੜੇ ਲੋਕ ਹੈ ਉਹ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਉੱਧਰ ਸ਼ਿਫਟ ਹੋਏ। ਸੋ ਜਦੋਂ 1947 'ਚ ਭਾਰਤ pakistan ਦੀ ਵੰਡ ਹੁੰਦੀ ਹੈ ਤੇ ਆਪਣੇ ਬਹੁਤੇ ਲੋਕ ਜਿਹੜੇ Sikh ਪੰਜਾਬੀ ਸੀ, ਉਹਨਾਂ ਨੂੰ ਉਹਨਾਂ ਬਾਰਾਂ 'ਚ ਉੱਠ ਕੇ ਵਾਪਸ ਹਿੰਦੁਸਤਾਨ ਵਾਲੇ ਪਾਸੇ ਪਰਤਣਾ ਪਿਆ। ਸੋ ਇਹ ਇਤਿਹਾਸ ਹੈ। ਸੋ ਇਹਨਾਂ ਬਾਰਾਂ ਨੂੰ ਵਸਾਉਣ ਨੂੰ ਜਿਹੜਾ ਹੈਗਾ ਉਹਨੂੰ ਕਹਿੰਦੇ ਆ ਕਨਾਲ ਕਾਲੋਨੀਜ਼। ਸੋ ਇਹਦੇ ਉੱਪਰ ਆਪਾਂ ਇੱਕ ਹੋਰ ਨਵਾਂ ਵੀਡੀਓ ਬਣਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਪੂਰੀ ਡਿਟੇਲ ਇਸ ਹਿਸਟਰੀ ਦੀ ਕਿ ਕਿਹੜੀ ਕਿਹੜੀ ਕਾਲੋਨੀ ਕਦੋਂ ਵਸਾਈ ਗਈ ਹੈ। ਸੋ ਪਹਿਲੀ ਨਹਿਰ 1859 ਦੇ ਵਿੱਚ ਕੱਢੀ ਗਈ ਹੈ ਤੇ ਉਸ ਤੋਂ ਬਾਅਦ 'ਚ ਸਿਲਸਿਲਾ ਹੋਇਆ ਪੰਜਾਬ ਦੀਆਂ ਬਾਕੀ ਨਹਿਰਾਂ ਦਾ। ਸੋ ਆਓ ਦੇਖੀਏ ਕਿ ਪੰਜਾਬ ਦੇ ਵਿੱਚ ਦਰਿਆਵਾਂ ਤੇ ਬੰਨ੍ਹ ਕਿੱਥੇ-ਕਿੱਥੇ ਮਾਰੇ ਗਏ ਤੇ ਕਦੋਂ-ਕਦੋਂ ਮਾਰੇ ਗਏ। ਸੋ ਇਹਨਾਂ ਬੰਨ੍ਹਾਂ ਨੂੰ ਹੈੱਡਵਰਕਸ ਕਹਿੰਦੇ ਨੇ। ਸਭ ਤੋਂ ਪਹਿਲਾਂ 1859 ਦੇ ਵਿੱਚ ਰਾਵੀ ਦਰਿਆ ਦੇ ਉੱਪਰ ਮਾਧੋਪੁਰ ਨਾਂ ਦੀ ਜਗ੍ਹਾ ਤੇ ਪਹਿਲਾ ਹੈੱਡਵਰਕਸ ਬਣਾਇਆ ਗਿਆ ਅੰਗਰੇਜ਼ਾਂ ਦੁਆਰਾ ਤੇ ਇੱਥੋਂ ਕੁਝ ਨਹਿਰਾਂ ਕੱਢੀਆਂ ਗਈਆਂ। ਮਾਧੋਪੁਰ ਦਾ ਜਿਹੜਾ ਹੈੱਡਵਰਕਸ ਹੈ, ਇਹ ਬਾਅਦ ਦੇ ਸਮੇਂ ਦੇ ਵਿੱਚ ਰੈਨੋਵੇਟ ਵੀ ਹੋਇਆ ਦੋ ਤਿੰਨ ਵਾਰ। ਸੋ ਇਹ ਪਹਿਲਾ ਹੈੱਡਵਰਕਸ ਸੀ, ਪਹਿਲਾ ਬੰਨ੍ਹ ਸੀਗਾ ਪੰਜਾਬ ਦੇ ਦਰਿਆਵਾਂ ਉੱਪਰ। ਇਸ ਤੋਂ ਬਾਅਦ 1873 ਦੇ ਵਿੱਚ Sutlej ਦਰਿਆ ਤੇ ਰੋਪੜ ਦੇ ਵਿੱਚ ਹੈੱਡਵਰਕਸ ਬਣਾਇਆ ਗਿਆ ਤੇ ਇੱਥੋਂ ਨਹਿਰਾਂ ਕੱਢੀਆਂ ਗਈਆਂ। ਫਿਰ 1927 ਵਿੱਚ ਫਿਰ Sutlej ਦਰਿਆ ਦੇ ਉੱਪਰ ਇੱਕ ਬੰਨ੍ਹ ਮਾਰਿਆ ਗਿਆ, ਪਰ ਇਸ ਵਾਰੀ ਬੰਨ੍ਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੁਸੈਨੀਵਾਲਾ ਵਿਖੇ ਮਾਰਿਆ ਗਿਆ। ਸੋ 1927 ਦੇ ਵਿੱਚ ਹੁਸੈਨੀਵਾਲਾ ਵਿਖੇ ਇੱਕ ਹੈੱਡਵਰਕਸ ਬਣਾ ਕੇ ਇੱਥੋਂ ਦੋ ਨਹਿਰਾਂ ਕੱਢੀਆਂ ਗਈਆਂ। ਤੇ ਜਿਹੜਾ ਅਗਲਾ ਹੈੱਡਵਰਕਸ ਸੀਗਾ ਉਹ ਆਜ਼ਾਦੀ ਤੋਂ ਬਾਅਦ ਚ ਬਣਿਆ ਤੇ ਉਹਦਾ ਸਾਲ ਸੀਗਾ 1952। ਸੋ 1952 ਦੇ ਵਿੱਚ ਹਰੀਕੇ ਪੱਤਣ, ਜਿੱਥੇ Sutlej, ਰਾਵੀ ਤੇ ਬਿਆਸ ਦੇ ਪਾਣੀ ਮਿਲਦੇ ਨੇ, ਉੱਥੇ ਇੱਕ ਬੰਨ੍ਹ ਮਾਰਿਆ ਗਿਆ ਤੇ ਉੱਥੋਂ ਕੁਝ ਨਹਿਰਾਂ ਕੱਢੀਆਂ ਗਈਆਂ। ਫਿਰ 1954 ਦੇ ਵਿੱਚ ਨੰਗਲ ਹੈੱਡਵਰਕਸ ਬਣਾਏ ਗਏ ਤੇ ਸਭ ਤੋਂ ਅਖੀਰ ਦੇ ਵਿੱਚ 1962 ਦੇ ਵਿੱਚ ਬਿਆਸ ਦਰਿਆ ਤੇ ਤਲਵਾੜੇ ਵਿਖੇ ਹੈੱਡਵਰਕਸ ਬਣਾਏ ਗਏ। ਸੋ ਅੱਜ ਪੰਜਾਬ ਦੇ ਵਿੱਚ 6 ਅਜਿਹੇ ਬੰਨ੍ਹ ਨੇ ਜਿੱਥੋਂ ਇਹ ਨਹਿਰਾਂ ਕੱਢੀਆਂ ਗਈਆਂ। ਸੋ ਹੁਣ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਨਹਿਰਾਂ ਕਿਹੜੀਆਂ-ਕਿਹੜੀਆਂ ਨੇ ਤੇ ਇਹ ਕਦੋਂ ਬਣਾਈਆਂ ਗਈਆਂ। ਸੋ ਇਹ ਅੰਗਰੇਜ਼ਾਂ ਦੁਆਰਾ ਕੱਢੀ ਗਈ ਪਹਿਲੀ ਨਹਿਰ ਜਿਹੜੀ ਅੱਪਰ ਬਾਰੀ ਦਵਾਲ ਕਨਾਲ ਹੈ, ਅੱਜ ਵੀ ਚੱਲ ਰਹੀ ਹੈ। ਸੋ ਇਹ ਅੱਜ ਅੰਮ੍ਰਿਤਸਰ, ਗੁਰਦਾਸਪੁਰ ਤੇ ਜਿਹੜੇ ਤਰਨ ਤਾਰਨ ਦੇ ਇਲਾਕੇ, ਉਹਨਾਂ ਦੇ ਵਿੱਚ ਇਹ ਖੇਤਾਂ ਨੂੰ ਸਿੰਜ ਰਹੀ ਹੈ। ਸੋ ਇਹ ਨਹਿਰ ਜਿਹੜੀ ਹੈ ਰਾਵੀ ਦਰਿਆ ਦੇ ਵਿੱਚੋਂ ਜਿਹੜਾ ਮਾਧੋਪੁਰ ਹੈੱਡਵਰਕਸ ਤੋਂ ਕੱਢੀ ਗਈ ਹੈ ਤੇ ਇਸ ਨਹਿਰ ਦੇ ਵਿੱਚ 9000 ਕਿਊਸਿਕ ਪਾਣੀ ਆਉਂਦਾ ਹੈ। ਸੋ ਕਿਊਸਿਕ ਹੁੰਦਾ ਹੈ ਕਿ ਜਦੋਂ 1 ਫੁੱਟ ਬਾਏ 1 ਫੁੱਟ ਬਾਏ 1 ਫੁੱਟ ਦਾ ਇੱਕ ਆਪਾਂ ਘਣ ਬਣਾ ਲਈਏ, ਕਿਊਬ ਬਣਾ ਲਈਏ, ਜਦੋਂ ਓਨਾ ਪਾਣੀ ਇੱਕ ਸਕਿੰਟ ਵਿੱਚ ਦੀ ਗੁਜ਼ਰਦਾ, ਉਹਨੂੰ ਕਹਿੰਦੇ 1 ਕਿਊਸਿਕ। ਸੋ ਕਿਸੇ ਸੂਏ ਦੇ ਵਿੱਚ ਜਦੋਂ ਦੇਖਦੇ ਆ ਕਿ ਇੱਕ ਸਕਿੰਟ 'ਚ ਕਿੰਨਾ ਪਾਣੀ ਗੁਜ਼ਰਦਾ ਹੈ, ਉਹਨੂੰ ਕਿਊਸਿਕ 'ਚ ਮਾਪਦੇ ਆ। ਸੋ ਇਸ ਨਹਿਰ ਦੀ ਹੈਗੀ ਹੈ ਕਪੈਸਿਟੀ, ਉਹ ਹੈਗੀ ਹੈ 9000 ਕਿਊਸਿਕ। ਸੋ ਜਿਹੜੀ ਅੱਪਰ ਬਾਰੀ ਦੁਆਬ ਕਨਾਲ ਆ, ਉਹ ਪੰਜਾਬ ਲਈ ਹੈ, ਪਰ ਇਸੇ ਹੈੱਡਵਰਕਸ ਤੋਂ ਦੋ ਹੋਰ ਨਹਿਰਾਂ ਨਿਕਲਦੀਆਂ। ਇੱਕ ਕਸ਼ਮੀਰ ਕਨਾਲ ਹੈ, ਜਿਹੜੀ ਕਿ 1050 ਕਿਊਸਿਕ ਪਾਣੀ ਲੈ ਕੇ ਜਾਂਦੀ ਹੈ ਜੰਮੂ ਕਸ਼ਮੀਰ ਦੇ ਇਲਾਕੇ ਵਿੱਚ, ਤੇ ਇੱਕ ਜਿਹੜੀ ਨਹਿਰ ਹੈਗੀ ਆ, ਉਹ ਹੈਗੀ ਆ ਰਾਵੀ ਬਿਆਸ ਲਿੰਕ। ਸੋ ਰਾਵੀ ਦਰਿਆ ਦਾ ਪਾਣੀ ਬਿਆਸ ਦਰਿਆ ਨਾਲ ਜੋੜਿਆ ਗਿਆ, ਉਸ ਲਿੰਕ ਨੂੰ ਰਾਵੀ ਬਿਆਸ ਲਿੰਕ ਨਹਿਰ ਕਹਿੰਦੇ ਨੇ, ਤੇ ਉਹਦੇ ਵਿੱਚ 10,000 ਕਿਊਸਿਕ ਪਾਣੀ ਜਾਂਦਾ ਹੈ। ਸੋ ਇਹ 165 ਸਾਲ ਪੁਰਾਣੀ ਨਹਿਰ ਅੱਜ ਵੀ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ ਦੇ ਖੇਤਾਂ ਨੂੰ ਸਿੰਜ ਰਹੀ ਹੈ। ਦੂਸਰੀ ਨਹਿਰ ਜਿਹਦੇ ਬਾਰੇ ਮੈਂ ਅੱਜ ਜ਼ਿਕਰ ਕਰਨਾ ਹੈ, ਉਸ ਨਹਿਰ ਦਾ ਜਿਹੜਾ ਸੰਬੰਧ ਹੈਗਾ ਉਹ ਮਾਲਵੇ ਇਲਾਕੇ ਨਾਲ ਹੈ। ਸੋ ਇਹ ਨਹਿਰ Sutlej ਦਰਿਆ ਚੋਂ ਕੱਢੀ ਗਈ ਹੈ ਰੋਪੜ ਹੈੱਡਵਰਕਸ ਦੇ ਵਿੱਚੋਂ, ਤੇ ਇਹ ਵੀ ਅੰਗਰੇਜ਼ਾਂ ਦੁਆਰਾ 1880-82 ਦੇ ਗੇੜ 'ਚ ਕੱਢੀ ਗਈ ਹੈ। ਸੋ ਬਹੁਤ ਪੁਰਾਣੀ ਨਹਿਰ ਹੈ, 140-45 ਸਾਲ ਪੁਰਾਣੀ ਨਹਿਰ ਹੈ। ਸੋ ਮੈਂ ਖੁਦ ਮਾਲਵੇ ਇਲਾਕੇ ਚੋਂ ਹਾਂ, ਸੋ ਮੈਂ ਆਪਣੇ ਬਜ਼ੁਰਗਾਂ ਤੋਂ ਜਾਂ ਪੁਰਾਣੇ ਬੰਦਿਆਂ ਤੋਂ ਇਹ ਸੁਣਦਾ ਹੁੰਦਾ ਸੀ ਕਿ ਸਾਡੇ ਇਲਾਕਿਆਂ 'ਚ ਜਾਂ ਸਾਡੇ ਖੇਤਾਂ 'ਚ ਪਾਣੀ, ਨਹਿਰੀ ਪਾਣੀ ਬਹੁਤ ਪੁਰਾਣੇ ਸਮੇਂ ਤੋਂ ਲੱਗਦਾ ਹੈ। ਸੋ ਇਹਦਾ ਜਿਹੜਾ ਕਾਰਨ ਹੈਗਾ ਉਹ ਹੈਗੀ ਹੈ ਸਰਹੰਦ ਕਨਾਲ। ਸੋ ਸਰਹੰਦ ਕਨਾਲ ਦੇ ਵਿੱਚ 12,620 ਕਿਊਸਿਕ ਪਾਣੀ ਛੱਡਿਆ ਜਾਂਦਾ ਹੈ ਤੇ ਇਹਦੀਆਂ ਅੱਗੇ ਕਈ ਬ੍ਰਾਂਚਾਂ ਬਣ ਜਾਂਦੀਆਂ, ਕਿਉਂਕਿ ਇਹਨੇ ਮਾਲਵੇ ਦੇ ਬਹੁਤ ਵੱਡੇ ਏਰੀਏ ਨੂੰ, ਲਗਭਗ 33 ਲੱਖ ਏਕੜ ਜਿਹੜਾ ਏਰੀਆ ਪੰਜਾਬ ਦਾ ਹੈਗਾ, ਉਹ ਇਸ ਨਹਿਰ ਦੁਆਰਾ ਸਿੰਜਿਆ ਜਾਂਦਾ ਹੈ। ਸੋ ਇਹਦੀਆਂ ਬ੍ਰਾਂਚਾਂ ਨੇ, ਸਿੱਧਵਾਂ ਬ੍ਰਾਂਚ ਹੋ ਗਈ, ਬਠਿੰਡਾ ਬ੍ਰਾਂਚ, ਅਬੋਹਰ ਬ੍ਰਾਂਚ, ਕੋਟਲਾ ਬ੍ਰਾਂਚ ਤੇ ਘੱਗਰ ਬ੍ਰਾਂਚ। ਸੋ ਮਾਲਵੇ ਦੀ ਤਰੱਕੀ ਦੇ ਵਿੱਚ ਪਿਛਲੇ 100 ਸਾਲਾਂ ਦੌਰਾਨ ਇਸ ਨਹਿਰ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਤੇ ਹੁਣ ਚੱਲਦੇ ਹਾਂ ਦੁਆਬੇ ਦੇ ਇਲਾਕੇ ਵਿੱਚ। ਉੱਥੇ ਇੱਕ ਨਹਿਰ ਹੈਗੀ ਆ, ਉਹਦਾ ਨਾਂ ਹੈਗਾ ਬਿਸਤ ਦੁਆਬ ਕਨਾਲ ਸਿਸਟਮ। ਸੋ ਜਿਵੇਂ ਕਿ ਮੈਂ ਦੱਸਿਆ ਦੁਆਬਾ, ਸੋ Sutlej ਤੇ ਬਿਆਸ ਦੇ ਵਿਚਾਲੇ ਜਿਹੜਾ ਇਲਾਕਾ ਹੈ, ਉਸ ਇਲਾਕੇ ਦੇ ਵਿੱਚ ਇਹ ਨਹਿਰ ਕੱਢੀ ਗਈ ਹੈ। ਇਹ Sutlej ਦਰਿਆ ਦੇ ਵਿੱਚੋਂ ਕੱਢੀ ਗਈ ਹੈ। ਸੋ ਜਦੋਂ 1930 ਦੇ ਦਹਾਕੇ ਵਿੱਚ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਡਰਾਊਟ, ਜਿਹੜਾ ਸੋਕਾ ਪਿਆ, ਖਾਸ ਕਰਕੇ ਇਸ ਇਲਾਕੇ ਦੇ ਵਿੱਚ, ਤਾਂ ਲੋਕਾਂ ਨੇ ਸਰਕਾਰ ਅੱਗੇ ਗੁਹਾਰ ਲਾਈ ਕਿ ਸਾਡੇ ਇਲਾਕੇ 'ਚ ਵੀ ਇੱਕ ਨਹਿਰ ਦਾ ਪ੍ਰਬੰਧ ਕੀਤਾ ਜਾਵੇ। ਸੋ ਹੌਲੀ ਹੌਲੀ ਫਿਰ ਇਹ ਜਦੋਂ ਆਜ਼ਾਦੀ ਤੋਂ ਬਾਅਦ 'ਚ 1948 ਦੇ ਵਿੱਚ ਨੰਗਲ ਡੈਮ ਬਣਿਆ ਤੇ ਫਿਰ Sutlej ਦੇ ਵਿੱਚੋਂ 1954-55 ਦਰਮਿਆਨ ਇਹ ਨਹਿਰ ਕੱਢੀ ਗਈ, ਜਿਹੜੀ ਕਿ ਦੁਆਬੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਖੇਤਾਂ ਨੂੰ ਪਾਣੀ ਪਹੁੰਚਾਉਂਦੀ ਹੈ।
ਦੁਆਬੇ ਦੇ ਵਿੱਚ ਇੱਕ ਹੋਰ ਕਨਾਲ ਸਿਸਟਮ ਹੈਗਾ, ਉਹਦਾ ਨਾਮ ਹੈਗਾ ਸ਼ਾਹ ਨਹਿਰ ਕਨਾਲ ਸਿਸਟਮ। ਇਹ ਜਿਹੜਾ ਕਨਾਲ ਸਿਸਟਮ ਹੈਗਾ, ਇਹ ਬਿਆਸ ਦਰਿਆ ਚੋਂ ਨਿਕਲਦਾ ਹੈ। ਸੋ ਬਿਆਸ ਦਰਿਆ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਪੌਂਗ ਡੈਮ ਕਰਕੇ ਉੱਥੇ ਬੰਨ੍ਹ ਲਿਆ ਗਿਆ ਤੇ ਉਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਹੈੱਡਵਰਕਸ ਤੋਂ ਇਹ ਨਹਿਰ ਨਿਕਲਦੀ ਹੈ। ਸੋ ਇਹ ਨਹਿਰ ਜ਼ਿਆਦਾਤਰ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਹੈਗਾ ਉਹਦੇ ਇਲਾਕਿਆਂ ਨੂੰ ਸਿੰਜਦੀ ਹੈ, ਪਰ ਇਸੇ ਨਹਿਰ ਦੇ ਵਿੱਚੋਂ ਬਾਅਦ ਵਿੱਚ ਕੰਡੀ ਜਿਹੜੀ ਕਨਾਲ ਹੈਗੀ ਆ ਉਹਦਾ ਪ੍ਰੋਜੈਕਟ ਵੀ ਬਣਾਇਆ ਗਿਆ। ਸੋ 130 ਕਿਲੋਮੀਟਰ ਲੰਬੀ ਜਿਹੜੀ ਇਹ ਕੰਡੀ ਕਨਾਲ ਹੈਗੀ ਹੈ, ਇਹਨੂੰ ਬਣਨ 'ਚ ਤਾਂ ਖੈਰ ਬਹੁਤ ਸਮਾਂ ਲੱਗ ਗਿਆ, ਪਰ ਹੁਣ ਇਹ ਵੀ ਆਪਰੇਸ਼ਨਲ ਹੈਗੀ ਆ ਤੇ ਹੁਸ਼ਿਆਰਪੁਰ ਤੇ ਨਵਾਂ ਸ਼ਹਿਰ ਦੇ ਕਈ ਜ਼ਿਲ੍ਹੇ, ਕਈ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਇਸ ਨਹਿਰ ਰਾਹੀਂ ਪਹੁੰਚ ਰਿਹਾ। Sutlej ਦਰਿਆ ਦੇ ਪਾਣੀ ਨੂੰ ਬੰਨ੍ਹਣ ਲਈ ਜਿਹੜਾ ਭਾਖੜਾ ਡੈਮ ਹੈ ਉਹਦੀ ਸਕੀਮ ਭਾਰਤ ਸਰਕਾਰ ਨੇ ਉਲੀਕੀ ਹੈ ਆਜ਼ਾਦੀ ਤੋਂ ਬਾਅਦ 'ਚ, ਤੇ 1963 ਦੇ ਵਿੱਚ ਭਾਖੜਾ ਡੈਮ ਬਣਿਆ। ਪਰ ਡੈਮ ਬਣਨ ਤੋਂ ਪਹਿਲਾਂ ਇਸ ਦਰਿਆ ਦੇ ਵਿੱਚੋਂ ਇੱਕ ਨਹਿਰ ਕੱਢੀ ਗਈ ਹੈ, ਉਹਦਾ ਨਾਂ ਹੈਗਾ ਭਾਖੜਾ ਮੇਨ ਲਾਈਨ ਕਨਾਲ। ਸੋ ਇਹਦੇ 'ਚ 12,500 ਕਿਊਸਿਕ ਪਾਣੀ ਜਾਂਦਾ ਹੈ। ਸੋ ਇਹ ਨਹਿਰ Punjab, ਹਰਿਆਣਾ ਤੇ ਰਾਜਸਥਾਨ ਦੇ ਇਲਾਕਿਆਂ ਨੂੰ ਸਿੰਜਦੀ ਹੈ। ਸੋ ਇਹ ਇਕੱਲੇ Punjab ਦੀ ਨਹਿਰ ਨਹੀਂ ਹੈਗੀ, ਇੱਥੋਂ ਕੁਝ ਪਾਣੀ ਜਿਹੜਾ ਹੈਗਾ ਉਹ ਦੂਜੇ ਸਟੇਟਾਂ ਤੱਕ ਵੀ ਜਾਂਦਾ ਹੈ। ਜਿਵੇਂ ਕਿ ਇਹਦੀ ਇੱਕ ਬ੍ਰਾਂਚ ਹੈਗੀ ਹੈ ਨਰਵਾਣਾ ਬ੍ਰਾਂਚ, ਉਹ ਹਰਿਆਣੇ ਦੇ ਵਿੱਚ ਜਾਂਦੀ ਹੈ। ਸੋ ਇਹ ਜਿਹੜਾ ਨੰਗਲ ਹੈੱਡਵਰਕਸ ਹੈ ਉਹ ਤੋਂ ਪਹਿਲਾਂ ਨਿਕਲਦੀ ਹੈ। Sutlej ਦਰਿਆ Punjab ਦੇ ਵਿੱਚ ਰੋਪੜ ਕੋਲੋਂ ਐਂਟਰ ਹੁੰਦਾ ਹੈ ਤੇ ਫਿਰ ਇਹ ਹੌਲੀ ਹੌਲੀ Punjab ਦੇ ਬਿਲਕੁਲ ਸੈਂਟਰਲ ਏਰੀਆ ਚੋਂ ਨਿਕਲਦਾ ਹੋਇਆ ਹਰੀਕੇ ਤੱਕ ਪਹੁੰਚ ਜਾਂਦਾ ਹੈ। ਸੋ ਹਰੀਕੇ ਆ ਕੇ ਇਹਦੇ ਵਿੱਚ ਬਿਆਸ ਤੇ ਰਾਵੀ ਦੇ ਪਾਣੀ ਵੀ ਮਿਲਦੇ ਆ। ਸੋ ਆਜ਼ਾਦੀ ਤੋਂ ਬਾਅਦ ਚ ਹਰੀਕੇ ਦੇ ਉੱਪਰ ਇੱਕ ਹੈੱਡਵਰਕਸ ਬਣਾਇਆ ਗਿਆ ਜਿੱਥੋਂ ਕੁਝ ਨਹਿਰਾਂ ਕੱਢੀਆਂ ਗਈਆਂ। ਸੋ ਉਹਨਾਂ ਚੋਂ ਪਹਿਲੀ ਨਹਿਰ ਹੈਗੀ ਆ ਸਰਹੰਦ ਫੀਡਰ। ਸੋ ਇਹ ਨਹਿਰ 1956 ਚ ਕੱਢੀ ਗਈ ਹੈ ਤੇ ਇਹਦੇ ਨਾਲ ਫਰੀਦਕੋਟ, ਮੁਕਤਸਰ ਸਾਹਿਬ ਤੇ ਫਿਰੋਜ਼ਪੁਰ ਦੇ ਕੁਝ ਇਲਾਕੇ ਸਿੰਜੇ ਜਾਂਦੇ ਆ। ਸਰਹੰਦ ਫੀਡਰ ਦੇ ਨਾਲ ਨਾਲ ਇੱਕ ਹੋਰ ਨਹਿਰ ਕੱਢੀ ਗਈ ਹੈ ਹਰੀਕੇ ਤੋਂ, ਉਹ ਹੈਗੀ ਹੈ ਰਾਜਸਥਾਨ ਫੀਡਰ। ਸੋ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਹੈ ਰਾਵੀ ਤੇ ਬਿਆਸ ਦਰਿਆਵਾਂ ਚੋਂ, ਉਹ ਹਰੀਕੇ ਪੱਤਨ ਤੋਂ ਜਾਂਦਾ ਹੈ। ਸੋ ਇਹ ਇੱਕ ਪੂਰੀ ਦੀ ਪੂਰੀ ਨਹਿਰ ਰਾਜਸਥਾਨ ਵਾਸਤੇ ਕੱਢੀ ਗਈ, ਇਹਦੇ 'ਚ Punjab ਪਾਣੀ ਨਹੀਂ ਵਰਤਦਾ। ਸੋ ਇਹ ਦੋਨੇ ਨਹਿਰਾਂ ਜਿਹੜੀ ਰਾਜਸਥਾਨ ਫੀਡਰ ਤੇ ਸਰਹੰਦ ਫੀਡਰ ਨਾਲ ਨਾਲ ਚੱਲਦੀਆਂ ਪੂਰੇ Punjab ਦੇ ਏਰੀਏ ਦੇ ਵਿੱਚ, ਤੇ ਇਹਨਾਂ ਨੂੰ ਜੌੜੀਆਂ ਨਹਿਰਾਂ ਵੀ ਕਿਹਾ ਜਾਂਦਾ ਹੈ। ਸੋ ਇਹਨਾਂ ਨਹਿਰਾਂ ਕਰਕੇ ਹਾਲਾਂਕਿ ਇਹਨਾਂ ਇਲਾਕਿਆਂ 'ਚ ਖੁਸ਼ਹਾਲੀ ਬਹੁਤ ਆਈ ਹੈ, ਪਰ ਇਹਦੇ ਨਾਲ ਇੱਕ ਸਮੱਸਿਆ ਵੀ ਆਈ ਹੈ। ਇਹਨਾਂ ਦੋਨਾਂ ਨਹਿਰਾਂ ਦੇ ਹੋਣ ਕਰਕੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਕਈ ਜਗ੍ਹਾ ਤੇ ਸੇਮ ਆਈ ਹੈ ਤੇ ਬਹੁਤ ਸਮੇਂ ਤੋਂ ਸੇਮ ਚੱਲ ਰਹੀ ਹੈ। ਸੋ ਬਾਦਲ ਸਰਕਾਰ ਜਿਹੜੀ ਪਿਛਲੇ ਸਮੇਂ 'ਚ ਰਹੀ ਹੈ, ਉਹਨਾਂ ਨੇ ਸੇਮ ਦਾ ਕੁਝ ਪ੍ਰਬੰਧ ਕੀਤਾ ਸੀਗਾ, ਪਰ ਕਈ ਜਗ੍ਹਾ ਤੇ ਜਿਹੜੀ ਸਥਿਤੀ ਉਹ ਜਿਉਂ ਦੀ ਤਿਉਂ ਹੈ। ਸੋ ਜਿੱਥੇ ਫਾਇਦਾ ਹੋਇਆ ਉੱਥੇ ਨੁਕਸਾਨ ਵੀ ਹੋਇਆ। ਸਰਹੰਦ ਫੀਡਰ ਅਤੇ ਰਾਜਸਥਾਨ ਫੀਡਰ ਦੇ ਨਾਲ ਨਾਲ ਹੁਣ ਇੱਕ ਹੋਰ ਨਹਿਰ ਦਾ ਪਲਾਨ ਕੀਤਾ ਗਿਆ ਹੈ ਤੇ ਉਸ ਨਵੀਂ ਨਹਿਰ ਦਾ ਨਾਂ ਹੈਗਾ ਮਾਲਵਾ ਕਨਾਲ।
ਸੋ ਮੌਜੂਦਾ ਆਪ ਸਰਕਾਰ ਨੇ ਇਹ ਇੱਕ ਯੋਜਨਾ ਲੈ ਕੇ ਆਂਦੀ ਹੈ ਕਿ ਅਸੀਂ ਫਿਰੋਜ਼ਪੁਰ, ਫਰੀਦਕੋਟ ਤੇ ਮੁਕਤਸਰ ਸਾਹਿਬ ਦੇ ਕੁਝ ਪਿੰਡਾਂ ਵਿੱਚ ਪਾਣੀ ਪਹੁੰਚਾਉਣ ਲਈ ਇੱਕ ਤੀਜੀ ਨਹਿਰ ਬਣਾ ਰਹੇ ਹਾਂ, ਜਿਹੜੀ ਕਿ ਇਹਨਾਂ ਨਹਿਰਾਂ ਦੇ ਨਾਲ ਨਾਲ ਪੈਰਲਲ ਰਨ ਕਰੂਗੀ ਪੂਰਬ ਵਾਲੇ ਪਾਸੇ, ਤੇ ਉਸ ਨਹਿਰ ਦੀ ਲੰਬਾਈ ਹੋਊਗੀ 150 ਕਿਲੋਮੀਟਰ। ਸੋ ਇਹਦੇ ਤੇ ਅੰਦਾਜ਼ਾ ਹੈ ਕਿ 2300 ਕਰੋੜ ਦਾ ਖਰਚਾ ਆਉਣਾ ਹੈ, ਪਰ ਇਹਦੇ ਨਾਲ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਕਈ ਪਿੰਡਾਂ ਦੇ ਵਿੱਚ ਜਿਹੜਾ ਪਾਣੀ, ਉਹ ਨਹਿਰੀ ਪਾਣੀ ਪਹੁੰਚਾਇਆ ਜਾਊਗਾ। ਸੋ ਹੁਣ ਦੇਖਣ ਵਾਲੀ ਗੱਲ ਇਹ ਹੈਗੀ ਹੈ ਕਿ ਜੇ ਦੋ ਨਹਿਰਾਂ ਕਰਕੇ ਕਈ ਪਿੰਡਾਂ 'ਚ ਸੇਮ ਆ ਚੁੱਕੀ ਹੈ ਤੇ ਸੇਮ ਅਜੇ ਵੀ ਹੈਗੀ ਹੈ, ਤਾਂ ਉਹਨਾਂ ਪਿੰਡਾਂ ਦਾ ਇਸ ਨਵੀਂ ਨਹਿਰ ਨਿਕਲਣ ਤੋਂ ਬਾਅਦ 'ਚ ਕੀ ਬਣੂਗਾ? ਸੋ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਇਹਨਾਂ ਇਲਾਕਿਆਂ 'ਚ ਸੇਮ ਵੱਧਦੀ ਹੈ ਜਾਂ ਸੇਮ ਤੇ ਕਾਬੂ ਪਾਇਆ ਜਾ ਸਕਦਾ ਹੈ। ਤੇ ਪੰਜਾਬ ਦਾ ਸੱਤਵਾਂ ਨਹਿਰੀ ਸਿਸਟਮ ਹੈਗਾ ਈਸਟਰਨ ਕਨਾਲ ਸਿਸਟਮ। ਸੋ ਆਜ਼ਾਦੀ ਤੋਂ ਪਹਿਲਾਂ 1927 ਦੇ ਵਿੱਚ Sutlej ਦਰਿਆ ਦੇ ਉੱਪਰ ਹੁਸੈਨੀਵਾਲਾ ਦੇ ਵਿਖੇ ਹੈੱਡਵਰਕਸ ਬਣਾਇਆ ਗਿਆ ਤਾਂ ਕਿ ਪਾਣੀ ਰੋਕਿਆ ਜਾ ਸਕੇ, ਤੇ ਇਸ ਜਗ੍ਹਾ ਤੋਂ ਦੋ ਨਹਿਰਾਂ ਕੱਢੀਆਂ ਗਈਆਂ। ਇੱਕ ਸੀਗਾ ਈਸਟਰਨ ਕਨਾਲ ਸਿਸਟਮ, ਜਿਹੜਾ ਕਿ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਇਲਾਕਿਆਂ ਨੂੰ ਸਿੰਜਦਾ ਹੈ, ਤੇ ਦੂਸਰੀ ਨਹਿਰ ਸੀਗੀ ਬੀਕਾਨੇਰ ਕਨਾਲ। ਸੋ ਬੀਕਾਨੇਰ ਕਨਾਲ, ਜਿਵੇਂ ਕਿ ਨਾਂ ਤੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਇਹ ਬੀਕਾਨੇਰ ਦੀ ਸਟੇਟ ਨੂੰ ਪਾਣੀ ਲੈ ਕੇ ਜਾਂਦੀ ਸੀ। ਸੋ ਇਹ ਇੱਕੋ ਇੱਕ ਨਹਿਰ ਸੀ ਆਜ਼ਾਦੀ ਤੋਂ ਪਹਿਲਾਂ ਜਿਹੜੀ ਪੰਜਾਬ ਤੋਂ ਬਾਹਰ ਪਾਣੀ ਲੈ ਜਾਂਦੀ ਸੀ ਪੰਜਾਬ ਦੇ ਦਰਿਆਵਾਂ ਵਿੱਚੋਂ। ਈਸਟਰਨ ਕਨਾਲ ਸਿਸਟਮ ਜਿਹੜਾ ਹੈਗਾ, ਉਹ ਇੱਕ ਨਾਨ ਪਰੀਨੀਅਲ ਸਿਸਟਮ ਹੈਗਾ। ਇਹਦਾ ਮਤਲਬ ਇਹ ਹੈਗਾ ਕਿ ਸਾਰਾ ਸਾਲ ਇਹ ਨਹਿਰਾਂ ਨਹੀਂ ਚੱਲਦੀਆਂ। ਜਦੋਂ ਮੀਂਹਾਂ ਦੇ ਰੁੱਤਾਂ ਦੌਰਾਨ ਇਹਨਾਂ ਦਰਿਆਵਾਂ 'ਚ ਪਾਣੀ ਜ਼ਿਆਦਾ ਆਉਂਦਾ ਹੈ, ਤਾਂ ਉਦੋਂ ਇਹ ਨਹਿਰਾਂ ਭਰਦੀਆਂ ਨੇ ਤੇ ਫਿਰ ਇਹ ਖੇਤਾਂ ਨੂੰ ਸਿੰਜਦੀਆਂ ਨੇ। ਸੋ ਈਸਟਰਨ ਕਨਾਲ ਸਿਸਟਮ ਦੇ ਵਿੱਚ ਲਗਭਗ 3200 ਕਿਊਸਿਕ ਪਾਣੀ ਜਾਂਦਾ ਹੈ ਤੇ ਜਿਹੜੀ ਬੀਕਾਨੇਰ ਕਨਾਲ ਹੈ, ਉਹਦੇ ਵਿੱਚ ਵੀ 3000 ਕਿਊਸਿਕ ਪਾਣੀ ਹਰ ਸਾਲ ਜਾਂਦਾ ਹੈ। ਇਹਨਾਂ ਨਹਿਰਾਂ ਦਾ ਪੰਜਾਬ ਦੀ ਤਰੱਕੀ ਦੇ ਵਿੱਚ, ਖਾਸ ਕਰਕੇ ਪੰਜਾਬ ਦੀ ਖੇਤੀਬਾੜੀ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਤੇ ਅਜੇ ਵੀ ਹੈਗਾ ਹੈ। ਸੋ ਪੰਜਾਬ ਦੀ ਸਰਜ਼ਮੀਨ ਦੇ ਉੱਪਰ ਜੇ ਇਹ ਨਹਿਰੀ ਸਿਸਟਮ ਨਾ ਹੁੰਦਾ ਤਾਂ ਅਸੀਂ ਅੱਜ ਜਿਹੜੀ ਮੌਜੂਦਾ ਸਥਿਤੀ 'ਚ ਹੈ, ਸ਼ਾਇਦ ਉੱਥੇ ਨਾ ਹੁੰਦੇ। 1860 ਤੋਂ ਲੈ ਕੇ 1960 ਦਰਮਿਆਨ ਕਿਉਂਕਿ ਬਹੁਤਾ ਜਿਹੜਾ ਪਾਣੀ ਉਹ ਨਹਿਰਾਂ ਨਾਲ ਲੱਗਦਾ ਸੀ ਤੇ ਟਿਊਬਵੈੱਲ ਬਹੁਤ ਘੱਟ ਸੀਗੇ, ਸੋ ਜ਼ਮੀਨ 'ਚੋਂ ਪਾਣੀ ਬਹੁਤ ਘੱਟ ਕੱਢਿਆ ਜਾਂਦਾ ਸੀ। ਪਰ ਇਹਨਾਂ ਨਹਿਰਾਂ ਕਰਕੇ, ਨਹਿਰਾਂ ਦੇ ਸਿਸਟਮ ਕਰਕੇ ਪੰਜਾਬ ਦੀ ਜ਼ਮੀਨ ਦੇ ਵਿੱਚ ਬਹੁਤ ਸਾਰਾ ਪਾਣੀ ਜੀ ਰਿਹਾ। ਸੋ ਉਹਦੇ ਕਰਕੇ ਗਰਾਊਂਡ ਵਾਟਰ ਦੇ ਵਿੱਚ ਬਹੁਤ ਇੰਪਰੂਵਮੈਂਟ ਹੋਈ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ 1860 ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜਾ ਜ਼ਮੀਨੀ ਪਾਣੀ ਸੀਗਾ, ਉਹ ਕਾਫੀ ਡੂੰਘਾ ਸੀਗਾ। ਸੋ ਇਹ ਵੀ ਇਹਨਾਂ ਇੱਕ ਨਹਿਰਾਂ ਦਾ ਯੋਗਦਾਨ ਹੈ ਜਿਹੜਾ ਕਿ ਅਸੀਂ ਹੁਣ ਕੱਢ ਰਹੇ ਹਾਂ ਤੇ ਹੁਣ ਅਸੀਂ ਐਸ ਕਗਾਰ ਤੇ ਪਹੁੰਚ ਗਏ ਹਾਂ ਕਿ ਸਾਡਾ ਜਿਹੜਾ ਜ਼ਮੀਨੀ ਪਾਣੀ ਆ, ਅਸੀਂ ਉਹਦੇ ਲਈ ਚਿੰਤਤ ਹਾਂ। ਸੋ ਇਸ ਐਪੀਸੋਡ 'ਚ ਅਸੀਂ ਤੁਹਾਡੇ ਕੋਲੇ ਇਹਨਾਂ ਨਹਿਰੀ ਸਿਸਟਮਾਂ ਦਾ ਇਤਿਹਾਸ ਤੇ ਜੋ ਅੱਜ ਇਹਨਾਂ ਦਾ ਯੋਗਦਾਨ ਆ, ਸਭ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਣਾ ਹੈ। ਸੋ ਅਗਲੇ ਐਪੀਸੋਡ 'ਚ ਪੰਜਾਬ ਦੇ ਪਾਣੀਆਂ ਉੱਪਰ ਕੋਈ ਨਵੀਂ ਗੱਲ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।